ਓਏ ਹੋਏ, ਦੇਖੋ ਪਰੇ ਸਾਰਾ ਡੁੱਬਿਆ ਹੋਇਆ ਪਾਣੀ ਨਾਲ ਭਰਿਆ ਪਿਆ। ਦੇਖੋ ਦਰਿਆ ਪੂਰਾ ਨੱਕੋ ਨੱਕ, ਪਾਣੀ ਦੇਖੋ ਕਿੰਨਾ ਤੇਜ਼ ਆ।
ਸਪੀਡ ਤਾਂ ਦੇਖ ਕਿੰਨੀ ਤੇਜ਼ ਆ।
ਹਾਂ, ਸਪੀਡ ਚੈੱਕ ਕਰੋ
ਬੁਰੇ ਹਾਲ ਆ ਬਈ।
ਬਾਈ। ਮੀਂਹ ਕੱਲ ਦਾ ਪੈ ਰਿਹਾ, ਹੁਣ ਦੇਖ ਲਓ ਕੀ ਹਾਲ ਹੋ। ਦੇਖੋ ਬਾਈ ਪੂਰਾ ਫੁੱਲ। ਆਹ ਦੇਖੋ ਕਿੰਨਾ ਪਾਣੀ ਥੱਲੇ, ਹੋਰ ਕਿੰਨਾ ਤੇਜ਼ ਥੱਲੇ ਪਾਣੀ।
ਉਧਰਲੀ ਸਾਈਡ ਫਲੋ ਬਹੁਤ ਤੇਜ਼ ਹੈ।
ਮੈਂ ਸਿੰਪਲ ਜੀ ਗੱਲ ਕਹਿਣੀ ਹੈ, ਕਈ ਵਾਰ ਨਾ ਜਦੋਂ ਵੀ ਕੋਈ ਪੰਜਾਬ ਤੇ ਵਿਪਤਾ ਪੈਂਦੀ ਆ ਤਾਂ ਕੁਝ ਜ਼ਰੂਰੀ ਨਹੀਂ ਹੁੰਦਾ ਕਿ ਜਿਹੜੇ ਇਸ ਫੀਲਡ ਦੇ ਨਾਲ, ਮੀਡੀਆ ਦੇ ਨਾਲ ਜੁੜੇ ਹੋਏ ਆ, ਫੇਸਬੁੱਕ ਦੇ ਨਾਲ, YouTube ਦੇ ਨਾਲ ਜੁੜੇ ਹੋਏ ਆ, ਕਿ ਉਹੀ ਜਾਂਦੇ ਆ। ਬਹੁਤ ਇਦਾਂ ਦੇ ਉੱਥੇ ਵੀ ਲੋਕ ਜਾਂਦੇ ਨੇ ਕਿ ਜਿਨ੍ਹਾਂ ਨੂੰ YouTube ਜਾਂ ਇਹਨਾਂ ਚੀਜ਼ਾਂ ਤੋਂ ਕੋਈ ਲੈਣਾ ਦੇਣਾ ਨਹੀਂ ਹੈਗਾ, ਉਹ ਸਿਰਫ ਸੇਵਾ ਲਈ ਆਉਂਦੇ ਆ। ਅਸੀਂ ਵੀ ਸੇਵਾ ਵਾਸਤੇ ਜਾਂਦੇ ਆ। ਸਾਨੂੰ ਇਹ ਹੁੰਦਾ ਕਿ ਸਾਨੂੰ ਚਾਰ ਲੋਕ ਦੇਖਦੇ ਆ, ਸ਼ਾਇਦ ਸਾਨੂੰ ਦੇਖ ਕੇ ਹੀ ਚਾਰ ਲੋਕ ਹੋਰ ਅੱਗੇ ਆਉਣ, ਕਿਉਂਕਿ ਸੇਵਾ ਦੀ ਬਹੁਤ ਲੋੜ ਹੈ।
ਹੂੰ ਬਿਲਕੁਲ, ਕਿਉਂਕਿ ਬੜੀ ਵਾਰ ਪਤਾ ਕੀ ਹੁੰਦਾ ਵੀਰ ਜੀ, ਜਿਹੜਾ ਜਿਹੋ ਜਿਹੇ ਸੂਟ ਮੈਂ ਪਾਉਂਦੀ ਆ ਨਾ, ਚਾਰ ਜਨਾਨੀਆਂ ਕਹਿਣਗੀਆਂ ਆਪਾਂ ਇਹੋ ਜਿਹਾ ਸੂਟ ਲੈਣਾ ਆ, ਤੇ ਆਪਾਂ ਕਹਿੰਦੇ ਇਹ ਚੀਜ਼ ਹੀ ਫੋਲੋ ਕਰ ਲਓ ਤੁਸੀਂ, ਹਨਾ।
ਹੂੰ
ਤਾਂ ਕਿਉਂਕਿ ਜੇਕਰ ਜੇ ਸਾਡੇ ਵੀਡੀਓ ਬਣਾਉਣ ਨਾਲ ਉਸ ਬੈਠੇ ਲੋਕਾਂ ਦੀ ਹੈਲਪ ਹੁੰਦੀ ਹੈ ਤੇ ਇਹਦੇ ਵਿੱਚ ਵੀਰ ਜੀ ਕੀ ਬੁਰਾਈ ਹੈ?
ਬਿਲਕੁਲ ਬਿਲਕੁਲ, ਕੋਈ ਬੁਰਾਈ ਨਹੀਂ ਹੈਗੀ ਜੀ।
ਠੀਕ ਹੈ।
ਮੈਂ ਤਾਂ ਕਹਿੰਦਾ ਹਾਂ
ਤੇ ਜਿਹੜੇ ਤਿੰਨ ਚਾਰ ਜਿਹੜੇ ਕਮੈਂਟਰ, ਬਾਕੀ ਸਾਰਿਆਂ ਨੂੰ ਨਹੀਂ, ਬਹੁਤ ਸਾਰੇ ਸਪੋਰਟ ਕਰਦੇ ਪਏ ਆ, ਜਿਹੜੇ ਤਿੰਨ ਚਾਰ ਇਸ ਤਰ੍ਹਾਂ ਕਹਿ ਦਿੰਦੇ ਆ ਨਾ, ਵੇਖੋ ਵੀਰ ਜੀ ਬਾਹਰ ਨਿਕਲੋ, ਘਰਾਂ ਚੋਂ ਬਾਹਰ ਨਿਕਲ ਕੇ ਸਰਵਾਈਵ ਕਰੋ, ਉੱਥੇ ਆਓ ਜਿੱਥੇ ਇੰਨਾ ਇੰਨਾ ਪਾਣੀ, ਅੱਠ ਅੱਠ ਫੁੱਟ ਪਾਣੀ ਖਲੋਤਾ ਆ, ਫਿਰ ਗੱਲ ਕਰਿਓ, ਠੀਕ ਹੈ। ਵੀਡੀਓ ਤੇ ਉੱਥੇ ਉਹ ਵੀ ਬਣਾ ਰਹੇ ਆ ਜਿੰਨੇ ਸਾਰੇ ਸਮਾਜਿਕ ਸੰਸਥਾਵਾਂ ਆ, ਉਹ ਤਾਂ ਹੀ ਬਣਾ ਰਹੀਆਂ ਕਿ ਦੇਖੋ ਇੱਥੇ ਆ ਕੇ ਸੇਵਾ ਕਰੋ, ਉਹ ਇਸ ਲਈ ਨਹੀਂ ਬਣਾ ਰਹੇ।
ਬਿਲਕੁਲ।
ਤੇ ਉਹਨਾਂ ਨੂੰ ਤੇ ਵਿਊ ਦੀ ਲੋੜ ਹੀ ਨਹੀਂ ਹੈਗੀ। ਤੁਸੀਂ ਸਾਨੂੰ ਤੇ ਕਹਿ ਤਾ ਸਾਨੂੰ ਵਿਊ ਦੀ ਲੋੜ ਹੈ, ਸਾਨੂੰ ਵਿਊ ਤੇ ਆਲਰੇਡੀ ਬਹੁਤ ਆ ਰਹੇ ਆ।
ਮੇਨ ਗੱਲ ਪਤਾ ਕੀ ਆ, ਜਿੱਥੇ ਮਾੜੇ ਹਾਲਾਤ ਨੇ ਨਾ।
ਦੇਖੋ, ਹਰ ਚੀਜ਼ ਹਰ ਚੀਜ਼ ਜਿਹੜੀ ਹੁੰਦੀ ਹੈ ਨਾ, ਵਿਊਜ਼ ਵਾਸਤੇ ਨਹੀਂ ਹੁੰਦੀ।
ਹਾਂ
ਹੂੰ ਨਹੀਂ,
ਹੂੰ
ਸਾਡੇ ਜਿਹੜੇ ਦਿਲ ਨੇ ਉਹ ਵੀ ਤੁਹਾਡੇ ਵਰਗੇ ਹੀ ਨੇ ਕਿ ਸਾਨੂੰ ਵੀ ਦੁੱਖ ਲੱਗਦਾ, ਸਾਡੇ ਭਰਾ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਧੀਆਂ ਜਿਹੜੀਆਂ ਨੇਗੀਆਂ ਉੱਥੇ ਫਸੀਆਂ ਹੋਈਆਂ ਨੇ।
ਬਿਲਕੁਲ, ਫਸੇ ਨੇ।
ਤੇ ਬਸ ਸਿਰਫ ਫਰਕ ਇਹ ਹੋ ਜਾਂਦਾ ਕਿ ਜਦੋਂ ਅਸੀਂ ਕੋਈ ਵੀ ਚੀਜ਼ ਸੋਸ਼ਲ ਮੀਡੀਆ ਦੇ ਉੱਤੇ ਪਾਉਂਦੇ ਆ ਤਾਂ ਉਹ ਚੀਜ਼ ਵਾਇਰਲ ਹੁੰਦੀ ਹੈ, ਉਹ ਲੋਕ ਦੇਖਦੇ ਨੇ, ਤਾਂ ਉੱਥੇ ਇਹ ਗੱਲ ਕਹੀ ਜਾਂਦੀ ਹੈ ਕਿ ਵਿਊਜ਼ ਦੇ ਬਾਰੇ, ਵਿਊਜ਼ ਦੇ ਮਾਰੇ, ਚੰਗੇ ਬਣਨ ਦੇ ਮਾਰੇ ਇਹ ਸਭ ਕਰਦੇ ਆ।
ਹੂੰ
ਚੰਗੇ ਬਣਨ ਦੇ ਮਾਰੇ ਮਤਲਬ ਬੁਰੇ ਤਾਂ ਬੁਰਾ ਤਾਂ ਕੋਈ ਵੀ ਨਹੀਂ ਹੈਗਾ ਜੀ।
ਸਹੀ।
ਅਸੀਂ ਤਾਂ ਕਹਿੰਦੇ ਆ ਵੀ ਸਾਰੇ ਚੰਗੇ ਹੀ ਬਣੋ, ਸਾਰੇ ਹੀ ਚੰਗੇ ਨੇ, ਸਾਰੇ ਹੀ ਚੰਗੇ ਬਣੋ।
ਸਾਰੇ ਹੀ ਚੰਗੇ ਨੇ, ਬਿਲਕੁਲ ਬਿਲਕੁਲ।
ਜੇ ਸਾਨੂੰ ਦੇਖ ਕੇ ਕਿਸੇ ਨੂੰ ਇਹ ਹੁੰਦਾ ਕਿ ਅਸੀਂ ਵੀ ਜਾਈਏ, ਚਲੋ ਵਿਊਜ਼ ਦੇ ਕਰਕੇ ਹੀ ਜਾਣ ਲੋਕ, ਸੇਵਾ ਤਾਂ ਕਰਨ, ਇਸ ਭਾਵਨਾ ਦੇ ਨਾਲ ਸੇਵਾ ਤਾਂ ਹੋਊਗੀ ਨਾ,
ਹੂੰ, ਸੇਵਾ ਤੇ ਕਰਨੀ।
ਹਾਂ,
ਨਹੀਂ, ਸਭ ਤੋਂ ਵੱਡੀ ਗੱਲ ਮੇਨ ਇਹ ਆ ਕਿ ਵੀ ਜੇ ਆਪਾਂ ਮਾੜੇ ਹਾਲਾਤ ਦਿਖਾਵਾਂਗੇ ਕਿ ਉੱਥੇ ਆਹ ਕੁਛ ਹੋ ਰਿਹਾ, ਤਾਂ ਹੀ ਲੋਕੀ ਉੱਥੇ ਜਾਣਗੇ।
ਸੇਵਾ ਤਾਂ ਕਰਨ।
ਬਿਲਕੁਲ।
ਜੇ ਕੋਈ ਦਿਖਾਊਗਾ ਹੀ ਨਹੀਂ ਤਾਂ ਉੱਥੇ ਜਾਊਗਾ ਕੌਣ?
ਤੁਹਾਨੂੰ ਪਤਾ ਵੀਰ ਜੀ, ਕਿੱਡੀ ਵੱਡੀ ਮਾੜੀ ਗੱਲ ਹੈਗੀ ਆ ਕਿ ਮੀਡੀਆ ਨੇ ਵੀ ਇੰਨਾ ਨਹੀਂ ਦਿਖਾਇਆ।
ਹੂੰ।
ਤੁਹਾਨੂੰ ਪਤਾ ਹੈ ਤੇ ਸੱਚਾਈ ਵਾਲੀ ਗੱਲ, ਇੰਡੀਅਨ ਮੀਡੀਆ ਜੇ ਆਪਾਂ ਕਹੀਏ, ਉਹ ਜ- ਜਿਹੜਾ ਬਹੁਤ ਸਾਰਾ ਮੀਡੀਆ ਨਾ, ਜਿ- ਜਿੱਦਾਂ ਬਾਕੀ ਕਿਤੇ ਹੁੰਦਾ ਆ, ਬਾਕੀ ਰਾਜਾਂ 'ਚ ਪਤਾ
ਹੂੰ ਹੂੰ ਹੂੰ
ਕੁਛ ਕੁ ਇਹੋ ਜਿਹੇ ਹੈਗੇ ਕਿ ਬਹੁਤ ਡੂੰਘਾਈ ਤੱਕ ਗਏ, ਅੱਗੇ ਤੱਕ ਗਏ ਆ।
ਲੱਗੇ। ਹਾਂ।
ਧਿਆਨ ਨਾਲ, ਧਿਆਨ ਵੀਰੇ, ਪੈਰ
ਆਟੋ ਅੱਗੇ ਕਰਨਾ।
ਰੋਕੇ ਭਾਈ, ਰੋਕੇ ਰੋਕੇ, ਚਲੋ ਚਲੋ ਚਲੋ।
ਸਾਡੀ ਸ਼ਹਿਰ ਜਦੋਂ ਇਹ ਛੋਟੀ ਬੜੀ ਹੋ ਗਈ ਪਾਣੀ ਦੀ, ਮਿਲੇ ਨਾ ਕੋਈ ਬ੍ਰੈਡ ਨਹੀਂ ਮਿਲਣੀ ਲੈਟਰੀਨ ਜਾ ਜਾ ਕੇ। ਇੱਕ ਦੋ ਵੀਰ ਹੁਣ ਬ੍ਰੈਡ ਕੱਢ ਦੋ ਯਾਰ, ਭੁੱਖ ਲੱਗੀ ਭਾਈ ਨਾਲ। ਉਹ ਵੀਰ ਨੂੰ ਭੁੱਖ ਲੱਗੀ ਯਾਰ, ਕਿੱਧਰ ਗਿਆ? ਬ੍ਰੈਡ ਖਾ ਲਈ? ਨਹੀਂ, ਬ੍ਰੈਡ
ਪੇਟੀਆਂ ਖਰਾਬ ਹੋ ਜਾਂਦੀਆਂ ਤਾਂ
ਸ਼ੁਕਰ ਕਰੋ ਸ਼ਹਿਰ ਚ ਛੋਟੇਜ ਹੋਈ ਪਈ ਪਾਣੀ ਦੀ।
ਆਇਆ ਕਮਲ।
ਨਹੀਂ, ਹੁਣ ਗਾਂ ਤੁਹਾਨੂੰ ਫੋਨ ਕਰਦਾ ਹੈ ਨਾ, ਉਹਨਾਂ ਨੇ ਵੀ ਚੱਲ ਬੰਦੇ ਦਾ ਹੋ ਜਾਂਦਾ।
ਲਿਫਾਫੇ ਉੱਪਰ ਰੱਖੋ ਜਿਹੜੇ ਮੈਂ ਕਾਲੇ ਫੜਾਏ ਜੇ। ਪੇਟੀ ਪਾਉਣੀ ਪੈਣੀ ਜੇ ਲਿਫਾਫਿਆਂ 'ਚ। ਕੋਈ ਨਹੀਂ, ਲਿਫਾਫੇ ਤਾਂ ਲਿਆ।
ਨਹੀਂ ਨਹੀਂ, ਪੂਰੇ ਵਧੀਆ ਸੱਟ ਲੱਗ ਗਏ।
ਸਨੀ, ਤੇ ਲਾ ਥੱਲੇ ਇੱਥੇ ਲਾ ਲਾ ਲਾ।
ਥੱਲੇ ਲਾਉਣੀ ਆ। ਇੱਕ ਮਿੰਟ ਰੁਕ ਜਾ ਵੀਰ, ਰੁਕ ਜਾ, ਰੁਕ ਜਾ ਚਾਚਾ, ਇੱਕ ਮਿੰਟ ਰੁਕ ਜਾ, ਖੜ ਜਾ ਚਾਚਾ, ਇੱਕ ਮਿੰਟ।
ਸਿੱਧੀ ਸਿੱਧੀਆਂ ਕਰਕੇ ਲਾਓ।
ਰੁਕ ਜਾ, ਰੁਕ ਜਾ। ਉਹ ਉੱਥੇ ਲਾਉਣੀ ਸੀ ਗਾੜੀ।
ਨਾ ਲੋੜ ਨਹੀਂ ਗਾੜੀ, ਮੁੜ ਕੇ ਬਹਿਣਾ ਕੁਛ ਕਰਨਾ ਕਿੱਦਾਂ।
ਹਾਂ, ਇੱਧਰ ਨੂੰ ਵਾਧਾ ਉਹ ਉਹ ਜਾਂਦਾ ਪਿਆ ਨਾ, ਉਹ ਰੱਖੋ ਉੱਧਰ।
ਲੈ। ਆ ਬ੍ਰੈਡ ਫੜੋ।
ਅਹ ਵੀਰ ਹੋਣੀ ਵੈਟਰਨਰੀ ਡਾਕਟਰ ਨੇਗੇ ਨਾਲ ਦੇ ਨੇੜੇ ਤੇੜੇ ਦੇ ਪਿੰਡ, ਕਿਹੜੇ ਕਿਹੜੇ ਪਿੰਡਾਂ ਦੇ ਨੇੜੇ ਤੇੜੇ?
ਅਜਨਾਲਾ, ਰਮਦਾਸ, ਡੇਰਾ ਬਾਬਾ ਨਾਨਕ, ਕਲਾਨੌਰ, ਜੋ- ਜੋ ਵੀ ਹੜ੍ਹ ਪੀੜਤ ਪੀੜਤ ਸਭ ਕਵਰ ਕਰਨ ਦੇ ਆ ਅਸੀਂ। ਤੇ ਅਠਾਨਵੇਂ ਜ਼ੀਰੋ ਉਨਤਾਲੀ ਦਸ ਪੰਜ ਚੁਰਾਸੀ ਮੋਬਾਈਲ ਨੰਬਰ ਆ। ਕਿਸੇ ਨੂੰ ਵੀ ਲੋੜ ਹੋਵੇ, ਕਿਸੇ ਵੀ ਏਰੀਏ 'ਚ ਹੋਵੇ, ਅਸੀਂ ਪਹੁੰਚਾਂਗੇ, ਆਪ ਪਹੁੰਚਾਂਗੇ ਉਹਨਾਂ ਦੇ ਘਰ ਤੱਕ ਤੇ ਸਾਡੇ ਨਾਲ ਕੰਟੈਕਟ ਕੀਤਾ ਜਾਵੇ।
ਸੋ ਜੇ ਕੋਈ ਵੀ ਵੀਰ ਭੈਣ ਭਰਾ ਲੋੜਵੰਦ ਆ, ਵੈਟਰਨਰੀ ਡਾਕਟਰ ਦੀ ਲੋੜ ਹੈ, ਤਾਂ ਤੁਸੀਂ ਬਾਈ ਹੋਣਾ ਨੂੰ ਕੰਟੈਕਟ ਕਰ ਸਕਦੇ ਹੋ। ਧੰਨਵਾਦ। ਵਾਹਿਗੁਰੂ। ਬਾਈ ਤੁਸੀਂ ਦੇਖ ਸਕਦੇ ਹੋ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਸਭ ਕਾਰ ਸੇਵਾ। ਤੇ ਇਧਰੋਂ ਬਾਈ ਹੋਣੀ, ਤੇ ਇਧਰੋਂ ਆਹ ਪਸ਼ੂਆਂ ਦਾ ਚਾਰਾ ਹੋ ਗਿਆ, ਅਚਾਰ ਹੋ ਗਿਆ, ਇਧਰੋਂ ਹੋ ਗਿਆ ਪਸ਼ੂਆਂ ਲਈ। ਆਸੇ ਪਾਸੇ ਕਿਤੇ ਵੀ ਦੇਖ ਸਕਦੇ ਆ ਆਪਾਂ, ਸਾਰੇ ਉਹਨੇ ਸੇਵਾ ਕਰਨ ਲਈ ਆਏ ਨੇ। ਇੱਕ ਦਿਮਾਗ ਦੇ ਵਿੱਚ ਗੱਲ ਆਈ ਆ ਕਿ ਕਦੇ ਵੀ ਕਿਤੇ ਵੀ ਲੋੜ ਪਈ ਆ, ਕਿਤੇ ਕੋਈ ਸਮੱਸਿਆ ਆਈ ਆ, ਪੰਜਾਬ ਹੁੱਬ ਕੇ ਗਿਆ ਤੇ ਪੰਜਾਬ ਨੇ ਹਰ ਥਾਂ ਦੇ ਉੱਤੇ ਜਾ ਕੇ ਮਦਦ ਕੀਤੀ ਆ।
ਬਿਲਕੁਲ। ਬਿਲਕੁਲ ਜੀ।
ਤੇ ਅੱਜ ਪੰਜਾਬ ਦੇ ਉੱਤੇ ਵਕਤ ਪਿਆ ਬਾਈ, ਕੋਈ ਆ ਕੇ ਨਹੀਂ ਖੜਿਆ।
ਕੋਈ ਸਟੇਟ ਨਹੀਂ, ਕੋਈ ਕੁਛ ਨਹੀਂ ਇਹਦੇ 'ਚ, ਇਹ ਕੋਈ ਵੀ ਨਹੀਂ ਇਹਦੇ 'ਚ।
ਕਿਤੋਂ ਆਇਆ ਹੋਵੇ ਬਾਈ, ਕਿਤੋਂ?
ਇੱਕ ਆਪਣਾ ਫਾਇਦਾ, ਰਾਜਾ ਆ ਪੰਜਾਬ ਦੇਸ਼ ਤੇ ਪੰਜਾਬ ਦੇਸ਼ ਆ, ਪੰਜਾਬ ਸਟੇਟ ਨਹੀਂ ਹੈਗੀ।
ਹਾਂ
ਤੇ ਇਹ ਰਾਜਾ ਆ, ਰਾਜੇ ਦੀ ਕੋਈ ਵੀ ਪ੍ਰਜਾ ਜਿਹੜੀ ਆ ਸੇਵਾ ਨਹੀਂ ਕੋਈ ਵੀ ਨਹੀਂ
ਬਿਲਕੁਲ। ਤੇ ਜੇ ਬਾਹ ਫੜੀ ਆ, ਮੇਰੇ ਹਿਸਾਬ ਨਾਲ ਪੰਜਾਬ ਦੀ ਬਾਹ ਪੰਜਾਬ ਨੇ ਹੀ ਫੜੀ ਆ।
ਫੜੀ ਆ, ਹੋਰ ਕੋਈ ਇਹਦੀ ਪੰਜਾਬ ਦੀ ਮਾਂ ਨਹੀਂ ਫੜ ਸਕਦਾ।
ਬਿਲਕੁਲ।
ਹਾਂਜੀ।
ਸੋ ਬਾਈ ਇਸ ਟਾਈਮ ਜਿੰਨੇ ਵੀ ਪੰਜਾਬੀ ਨੇ ਕਿਤੇ ਵੀ ਬੈਠੇ ਨੇ, ਲੋੜ ਆ ਇਕਜੁੱਟ ਹੋ ਕੇ ਪੰਜਾਬ ਦੀ ਮਦਦ ਕਰਨ ਦੀ।
ਵੀਰ ਜੀ ਕਰੋ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਵੀਰ ਜੀ ਪਿੰਡ ਦਾ ਨਾਮ ਦੱਸਿਓ।
ਪਿੰਡ ਸਮਰਾਏ, ਤਹਿਸੀਲ ਅਜਨਾਲਾ, ਡਾਕਖਾਨਾ ਕੱਗੋਮਾਲ। ਵੀਰ ਜੀ ਹੁਣੀ ਸੇਵਾ ਲੈ ਕੇ ਆਏ ਆ, ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਸਾਰੇ ਪਿੰਡ 'ਚ ਵੀਰ ਉਹਨਾਂ ਸੇਵਾ ਪਹੁੰਚਾਈ ਆ, ਇਹਨਾਂ ਦਾ ਸਹਿਯੋਗ ਦਿਓ ਸਾਰੇ ਵੀਰ ਵੱਧ ਤੋਂ ਵੱਧ।
ਇਹ ਪਿੰਡ 'ਚ ਭਾਜੀ ਕੋਈ ਆਇਆ ਅੱਜ ਤੋਂ ਪਹਿਲਾਂ?
ਨਹੀਂ ਨਹੀਂ ਵੀਰ ਜੀ, ਕੋਈ ਨਹੀਂ ਪਹੁੰਚਿਆ। ਕੋਈ ਆਉਂਦੇ ਆ ਪਿੱਛੋਂ ਮੁੜ ਜਾਂਦੇ ਆ, ਕੋਈ ਆਉਂਦਾ ਵਾ ਪਿੱਛੇ ਮੁੜ ਜਾਂਦਾ।
ਮੇਰੀ ਮੇਰੀ ਹੱਥ ਬੰਨ ਕੇ ਰਿਕਵੈਸਟ ਆ ਤੁਹਾਡੇ, ਇਹਨਾਂ ਵੱਲੋਂ ਵੀ ਹੱਥ ਬੰਨ ਕੇ ਇੱਕੋ ਰਿਕਵੈਸਟ ਆ, ਜਿਹੜੇ ਪਿੰਡ ਜਿਹੜੇ ਰੋਡ ਦੇ ਉੱਪਰ ਆ ਨਾ ਭਾਜੀ, ਉਹ ਸਾਰੇ ਭਰੇ ਪਏ ਆ ਰਾਸ਼ਨਾਂ ਨਾਲ, ਹਰ ਇੱਕ ਚੀਜ਼ ਉੱਥੋਂ ਤੱਕ ਪਹੁੰਚੀ ਪਈ ਆ।
ਇਹਨਾਂ ਸਾਰੇ ਪਿੰਡ 'ਚ।
ਜਿਹੜੇ ਪਿੰਡ ਜਿਹੜੇ ਡੇਰੇ ਆ ਜਾਂ ਜਿਹੜੇ ਪਿੰਡ ਦੂਰ ਆ ਮੇਨ ਰੋਡ ਤੋਂ, ਉੱਥੋਂ ਤੱਕ ਜ਼ਰੂਰ ਪਹੁੰਚ ਕਰੋ ਵੀ।
ਕਿਉਂਕਿ ਜਿਹੜੀ
ਖਾਸ ਕਰਕੇ ਜਿਹੜਾ ਨਾ ਇੱਥੇ ਪਸ਼ੂਆਂ ਦਾ ਚਾਰਾ ਚਾਹੀਦਾ ਜੇ, ਖਾਸ ਕਰਕੇ। ਪੰਜ ਦਿਨ ਹੋ ਗਏ ਭਾਜੀ, ਅੱਜ ਅਜੇ ਪੰਜ ਪੰਜਵਾਂ ਦਿਨ ਹੀ ਆ ਨਾ ਭਾਜੀ?
ਹਾਂਜੀ।
ਪੰਜਵਾਂ ਦਿਨ ਕੋਈ ਲਾਈਟ ਨਹੀਂ ਆਉਂਦੀ ਆ। ਪਿੰਡ ਵੇਖ ਲਓ, ਕੋਈ ਬੱਤੀ ਨਹੀਂ ਜੇ ਆਉਂਦੀ। ਮੱਛਰ ਤੁਹਾਨੂੰ ਪਤਾ ਕਿੱਦਾਂ ਫਿਰ ਲੜਦਾ ਹੁੰਦਾ ਆ। ਸਹੀ ਹੈ ਜੀ। ਮੱਛਰਾਂ ਦੀ ਟਿਊਬਾਂ ਲਿਆਓ, ਜਿਹੜੀ ਆਲ ਆਊਟ ਹੁੰਦੀਆਂ ਨੇ, ਕਛੂਏ ਹੋ ਗਏ ਆ, ਉਹਦੀ ਸੇਵਾ ਕਰ ਲਓ। ਇਹਨਾਂ ਦੇ ਖਾਣ ਪੀਣ ਵਾਸਤੇ ਜਿਹੜੀ ਹੈਗੀ ਆ ਉਹ ਸੁੱਕੀ ਰਸਤ ਲਿਆਓ, ਦਾਲਾਂ ਦੂਲਾਂ ਜਿਹਦੀ ਲੋੜ ਆ।
ਤੁਸੀਂ ਫਾਲਤੂ ਕੁਛ ਪਾਣੀ ਪੂਣੀ ਇੰਨਾ ਨਾ ਚੱਕੀ ਫਿਰੋ, ਪਾਣੀ ਇਹਨਾਂ ਕੋਲ ਬੜਾ ਪਾਣੀ ਆ। ਸਹੀ ਹੈ ਜੀ। ਸਿਲੰਡਰਾਂ ਦੀ ਲੋੜ ਆ ਇਹਨਾਂ ਨੂੰ, ਚੁੱਲ੍ਹਿਆਂ ਵਾਸਤੇ ਥੋੜਾ ਥੋੜਾ ਬਾਲਣ ਜਿਹੜਾ ਹੈਗਾ ਸੁੱਕਾ, ਉਹਦੀ ਲੋੜ ਹੈਗੀ ਆ, ਕਿਉਂਕਿ ਇਹ ਪਿੰਡ ਜਿਹੜੇ ਆ ਨਾ, ਇੱਥੇ ਚੁੱਲ੍ਹੇ ਅਜੇ ਵੀ ਜਿਹੜੇ ਆ ਨਾ, ਉਹ ਚੁੱਲ੍ਹੇ ਚੱਲਦੇ ਆ। ਸਹੀ ਆ, ਉੱਥੋਂ ਤੱਕ ਬਾਲਣ ਪਹੁੰਚਾਓ ਵੀ, ਇਹ ਮੇਰੀ ਹੱਥ ਜੋੜ ਕੇ ਬੇਨਤੀ ਆ।
ਬਿਲਕੁਲ, ਜੋ ਇਹਨਾਂ ਨੇ ਕਿਹਾ ਬਹੁਤ ਵਧੀਆ ਆ, ਤਾਂ ਹੀ ਮਤਲਬ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਤੁਹਾਨੂੰ ਵੀ ਦੱਸ ਰਹੇ ਹਾਂ ਤੇ ਅਸੀਂ ਇਹੀ ਦੱਸਣ ਆਏ ਹਾਂ ਕਿ ਜਿਹੜੇ ਡੂੰਘੇ ਪਿੰਡ ਹੈਗੇ ਨਾ, ਬਜ਼ੁਰਗ ਵਿਚਾਰੇ ਬਾਹਰ ਨਹੀਂ ਜਾ ਸਕਦੇ, ਠੀਕ ਹੈ, ਬੀਬੀਆਂ ਹੈਗੀਆਂ, ਉਹ ਕਿਵੇਂ ਜਾਣ ਬਾਹਰ, ਬਹੁਤ ਸਾਰਾ ਪਾਣੀ ਹੈ ਤੇ ਜਿਹੜੀ ਰਸਦ ਹੈਗੀ ਆ ਉਹ ਬਾਹਰ ਦੀ ਬਾਹਰ ਹੀ ਰਹਿ ਜਾਂਦੀ ਸੜਕਾਂ ਤੇ, ਠੀਕ ਹੈ। ਤੇ ਸਾਨੂੰ ਚਾਹੀਦਾ ਹੈਗਾ ਆ ਜਿਹੜਾ ਸੁੱਕੀ ਲੱਕੜ ਹੈਗੀ ਆ, ਕਿਉਂਕਿ ਜਿਹੜੇ ਚੁੱਲ੍ਹੇ ਹੈਗੇ ਆ ਕੋਠੇ ਤੇ ਤੇ ਬਾਲ ਹੀ ਸਕਦੇ ਜੇ ਥੱਲੇ ਉਹਨਾਂ ਦੇ ਵਿਚਾਰਿਆਂ ਦੇ ਪਾਣੀ ਹੈਗਾ ਆ, ਠੀਕ ਆ, ਉਹਨਾਂ ਨੂੰ ਬਾਲ ਕੇ ਰੋਟੀ ਤੇ ਬਣਾ ਕੇ ਖਵਾਉਣ ਆਪਣੇ ਬੱਚਿਆਂ ਨੂੰ, ਠੀਕ ਹੈ। ਕੋਈ ਵੀ ਹੈਗਾ ਦਾਲਾਂ ਜਿਵੇਂ ਕਿਹਾ ਤੁਸੀਂ, ਠੀਕ ਹੈ, ਪਸ਼ੂਆਂ ਲਈ ਬਹੁਤ ਜ਼ਿਆਦਾ ਮਾੜੇ ਹਾਲਾਤ ਹੋਏ ਪਏ ਆ, ਠੰਡ ਕਰਕੇ ਟੈਂਪਰੇਚਰ ਉਹਨਾਂ ਡਾਊਨ ਹੋ ਰਹੇ ਆ, ਜਿਹੜੇ ਆ ਬੱਚੇ ਬਿਮਾਰ ਹੋ ਰਹੇ ਆ, ਬਜ਼ੁਰਗ ਬਿਮਾਰ ਹੋ ਰਹੇ ਆ, ਸਾਰੇ ਬਿਮਾਰ ਹੋ ਰਹੇ ਆ।
ਤਾਂ ਦਾਲਾਂ।
ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਹੈਗੀ ਆ, ਠੀਕ ਹੈ। ਸੋ ਇਸ ਕਰਕੇ ਜਿੰਨੀ ਵੀ ਹੈਗੀ ਆ ਪਹੁੰਚਦਾ ਕਰੋ।
ਇਹ ਇੱਕ ਗੱਲ ਮੈਂ ਕਲੀਅਰ ਕਰਦਾ, ਇਹ ਲੋੜ ਅੱਜ ਨਹੀਂ ਹੈਗੀ, ਇਹ ਲੋੜ ਅੱਜ ਤੋਂ ਇੱਕ ਮਹੀਨਾ ਬਾਅਦ ਵੀ ਹੈਗੀ ਆ, ਅੱਜ ਤੋਂ ਤਿੰਨ ਮਹੀਨੇ ਬਾਅਦ ਵੀ ਇਸ ਚੀਜ਼ ਦੀ ਲੋੜ ਆ।
ਹੂੰ
ਇਹ ਚੀਜ਼ਾਂ ਰਿਕਵਰ ਹੋਣ ਵਾਲੀਆਂ, ਏਡੀ ਛੇਤੀ ਰਿਕਵਰ ਹੋਣ ਵਾਲੀਆਂ ਨਹੀਂ ਆ। ਇੱਕ ਮੇਰੀ ਬੇਨਤੀ ਹੋਰ ਜੇ ਵੀਰ ਜੀ, ਆ ਜਿੰਨੇ ਸ਼ਹਿਰਾਂ 'ਚ ਰਹਿਣ ਵਾਲੇ, ਬਰਗਰ ਬੁਰਗਰ ਖਾਣੇ ਛੱਡ ਦਿਓ, ਪੈਸੇ ਜੋੜ ਲਓ। ਤੁਹਾਡੇ ਪੈਸੇ ਜਿੰਨੇ ਜੁੜਨਗੇ ਨਾ, ਓਨਾ ਹੀ ਇਹਨਾਂ ਦੇ ਘਰਾਂ ਦੇ ਜਿਹੜੇ ਹੈਗੇ ਆ ਨਾ, ਉਹ ਚੁੱਲ੍ਹੇ ਚੱਲਣਗੇ, ਰਾਸ਼ਨ ਪਾਣੀ ਪਹੁੰਚੂਗਾ।
ਬਾਏ।
ਜੇ ਇੱਕ ਵੀਰ ਵੀ ਜਿਹੜਾ ਵਾ ਹਜ਼ਾਰ ਹਜ਼ਾਰ ਰੁਪਈਆ ਮਹੀਨੇ ਦਾ ਪਾਵੇ ਨਾ, ਤੇ ਮੈਂ ਕਹਿੰਦਾ ਵੀ ਲਹਿਰਾ ਬਹਿਰਾ ਹੋਈ ਨਹੀਂ ਹੈ, ਪੰਜਾਬ ਫੇਰ ਉਹੀ ਸੋਨੇ ਦੀ ਚਿੜੀ ਬਣ ਜਾਣਾ ਹੈ। ਪਰ ਇੱਕੋ ਅਰਦਾਸ ਹੈ, ਫਾਲਤੂ ਖਰਚੇ ਬੰਦ ਕਰ ਦਿਓ, ਪੈਸੇ ਜੋੜ ਲਓ। ਜਿਹੜੀਆਂ ਪਾਰਟੀਆਂ ਪੂਲਟੀਆਂ ਕਰਨੀਆਂ ਉਹ ਆਪਾਂ ਛੱਡ ਦਈਏ, ਪੈਸੇ ਜੋੜ ਲਈਏ। ਅੱਜ ਤੋਂ ਬਹੁਤਾ ਨਹੀਂ ਤਾਂ ਕੋਈ ਕਿਲੋ ਦੋ ਕਿਲੋ ਰਾਸ਼ਨ ਆਪਣੇ ਘਰ ਦੇ ਵਿੱਚ ਸਟੋਰ ਕਰ ਲਓ। ਜਿੱਦਣ ਤੁਹਾਨੂੰ ਅਸੀਂ ਅਰਦਾਸ ਬੇਨਤੀ ਕਰਾਂਗੇ, ਸਾਡੇ ਤੱਕ ਰਾਸ਼ਨ ਪਹੁੰਚਾ ਦਿਓ, ਅਸੀਂ ਲਾਈਵ ਤੁਹਾਡੇ ਸਾਹਮਣੇ ਡਿਸਟ੍ਰੀਬਿਊਟ ਕਰਾਂਗੇ। ਆਪਣੀ ਸਾਡੇ ਨਾਲ ਰਹਿਣਗੇ।
ਭੈਣ ਜੀ
ਇਹਨਾਂ ਨੇ ਵੀ ਇਹੋ ਗੱਲ ਅੱਜ ਇਹੋ ਕਹੀ ਆ ਕਿ ਅਸੀਂ ਅੱਜ ਵੀ ਤੁਹਾਡੇ ਨਾਲ ਆ, ਅਸੀਂ ਇੱਕ ਮਹੀਨੇ ਬਾਅਦ ਵੀ ਤੁਹਾਡੇ ਨਾਲ ਆ, ਤਿੰਨ ਮਹੀਨੇ ਵੀ ਤੁਹਾਡੇ ਨਾਲ ਆ।
ਵੀ ਉਹ ਚੱਲੇ
ਕਿੱਥੇ ਆ ਸਹੀ ਬੰਦਿਆਂ ਤੱਕ ਤੁਸੀਂ ਜਿਹੜਾ ਨਾ ਆਪਣੀ ਅਪਰੋਚ ਕਰੋ, ਤਾਂ ਜੋ ਪਤਾ ਲੱਗੇ ਕਿ ਸਹੀ ਜਗ੍ਹਾ ਤੇ ਤੁਹਾਡਾ ਪੈਸਾ ਇਨਵੈਸਟ ਹੋ ਰਿਹਾ ਵਾ, ਸਹੀ ਜਗ੍ਹਾ ਤੇ ਤੁਹਾਡੀ ਜਿਹੜੀ ਮਦਦ ਹੈ ਉਹ ਪਹੁੰਚ ਰਹੀ ਆ।
ਬਿਲਕੁਲ, ਇਹ ਚੀਜ਼ ਬਹੁਤ ਜ਼ਰੂਰੀ ਹੈਗੀ। ਇੱਕ ਚੀਜ਼ ਮੈਂ ਹੋਰ ਦੱਸ ਦੇਣਾ ਚਾਹੁੰਦੀ ਆ ਕਿ ਇਹ ਜਿਹੜੇ ਵੀਰ ਹੈ ਨਾ, ਇਹਨਾਂ ਲਈ ਚਲੋ ਅਹ ਕਹਿੰਦੇ ਕਿ ਚੰਗੇ ਕੰਮ ਲਈ ਐਪਰੀਸ਼ੀਏਟ ਜ਼ਰੂਰ ਕਰਨਾ ਚਾਹੀਦਾ ਆ। ਇਹ ਵੀਰਾਂ ਨੇ ਤੁਹਾਨੂੰ ਕਿਹਾ ਨੌਜਵਾਨਾਂ ਦੀ ਬਹੁਤ ਜ਼ਰੂਰਤ ਹੈਗੀ ਇਸ ਟਾਈਮ ਪੰਜਾਬ 'ਚ, ਠੀਕ ਹੈ। ਤੇ ਇਸ ਟਾਈਮ ਆਪਾਂ ਤੇ ਵੈਸੇ ਸਾਰੀ ਜ਼ਿੰਦਗੀ ਬਹੁਤ ਕੁਝ ਕਰਦੇ ਆ, ਪਾਰਟੀਆਂ ਵੀ ਕਰਦੇ ਆ, ਬਰਥਡੇ ਵੀ ਮਨਾਉਂਦੇ ਆ, ਬੜਾ ਕੁਝ ਕਰਦੇ ਆ, ਵਿਆਹ ਸ਼ਾਦੀਆਂ ਕਰਦੇ ਆ। ਹੁਣ ਟਾਈਮ ਹੈਗਾ ਦਸਵੰਧ ਕੱਢਣ ਦਾ, ਠੀਕ ਹੈ। ਇਹੀ ਸਮਾਂ ਹੈਗਾ, ਕਿਉਂ ਵੀਰ ਜੀ?
ਇਹ
ਬਿਲਕੁਲ ਜੀ, ਬਿਲਕੁਲ।
ਹਾਂ, ਇਹੀ ਸਮਾਂ ਹੈ।
ਇਹੋ ਸਮਾਂ ਇਹੋ
ਤੇ ਇਹ ਵੀਰਾਂ ਨੇ ਨਾ ਬਹੁਤ ਵਧੀਆ ਕੰਮ ਕੀਤਾ ਹੈ। ਵੀਰ ਜੀ ਪਸ਼ੂ ਡਾਕਟਰ ਨੇ, ਇਹਨਾਂ ਨੇ ਜਿੱਦਾਂ ਵੀ ਅਸੀਂ ਖੁਦ ਵੀ ਵੇਖਿਆ, ਕੱਲ ਵੀ ਦੇਖਿਆ ਰਮਦਾਸ 'ਚ ਇੰਜੈਕਸ਼ਨ ਲਗਾਏ ਆ ਮੱਝਾਂ ਨੂੰ, ਇਹ ਵੀਰ ਜੀ ਨਾਲ ਰਹੇ ਆ। ਇਹਨਾਂ ਨੇ ਇਹ ਇਹ ਵੀ ਕਿਹਾ ਕਿ ਜਿੱਥੇ ਭਾਵੇਂ ਪਾਣੀ ਇੱਥੋਂ ਦੇ ਤੱਕ ਆ ਜਾਏ, ਆਪਾਂ ਉੱਥੇ ਵੀ ਜਾਵਾਂਗੇ ਤੇ ਜਿੰਨੇ ਵੀ ਵੀਰ ਹੈਗੇ ਆ।
ਮੈਂ ਹਿਊਮਨ ਦੀ ਕਿਸੇ ਨੂੰ ਮੈਡੀਸਨ ਦੀ ਲੋੜ ਆ, ਕਿਸੇ ਨੂੰ ਵੀ ਸਾਡੇ ਨਾਲ ਕੰਟੈਕਟ ਕਰੋ, ਅਸੀਂ ਪਹੁੰਚ ਕਰਾਂਗੇ।
ਹੂੰ
ਆ ਵੀਰ ਨੇ ਵੀਰ ਨੇ ਅੱਜ ਸਾਨੂੰ ਡਿਮਾਂਡ ਰੱਖੀ ਹੈ, ਇੱਥੇ ਪਸ਼ੂਆਂ ਦੇ ਚਾਰੇ ਦੀ ਲੋੜ ਆ।
ਵੈਟਰਨਰੀ ਮੈਡੀਸਿਨ ਵੀ ਸਾਰੀ।
ਅਸੀਂ ਤਿੰਨ ਤਿੰਨ ਦਿਨਾਂ ਬਾਅਦ ਇੱਥੇ ਆਉਣਾ ਵਾ, ਪਸ਼ੂਆਂ ਦਾ ਚਾਰਾ ਖੁੱਲੀ ਖੁੱਲੀ ਮਾਤਰਾ 'ਚ ਲੈ ਕੇ ਆਵਾਂਗੇ। ਤੁਹਾਨੂੰ ਇਹ ਵੀ ਦੱਸਾਂਗੇ ਵੀ ਚਾਰਾ ਲਿਆਈ ਦਾ ਕਿੱਦਾਂ ਵਾ ਤੇ ਫਿਰ ਵੰਡੀ ਦਾ ਕਿੱਦਾਂ ਵਾ।
ਤੇ ਇੱਕ ਚੀਜ਼ ਹੋਰ, ਜਿਹੜੇ ਇਨਫਲੂਐਂਸਰ ਇੱਥੇ ਪਹੁੰਚ ਰਹੇ ਆ ਉਹਨਾਂ ਨੂੰ ਮਾੜਾ ਨਾ ਬੋਲੋ, ਕਿਉਂਕਿ ਉਹਨਾਂ ਕਰਕੇ ਹੀ ਇਹ ਵੀਡੀਓ ਸਾਰੀ ਦੁਨੀਆ ਤੱਕ ਪਹੁੰਚਦੀਆਂ ਪਈਆਂ ਵਾ। ਅੱਜ ਪਰਸੋਂ ਕੱਲ ਅਸੀਂ ਆਏ ਸੀ ਤੇ ਅੱਜ ਵੀ ਦੇਵਗਨ ਫੈਮਿਲੀ ਸਾਡੇ 'ਚ ਪਹੁੰਚੀ ਆ, ਜਿਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਦੇਵ ਵੀਰਾ, ਅਮਰ ਵੀਰਾ, ਇਹ ਕਵਲ, ਠੀਕ ਹੈ। ਇਨਫਲੂਐਂਸਰ ਇਨਫਲੂਐਂਸ ਕਰਦੇ ਆ, ਜੇ ਚੰਗੀ ਚੀਜ਼ ਇਨਫਲੂਐਂਸ ਕੀਤੀ ਜਾ ਰਹੀ ਤਾਂ ਉਹਨੂੰ ਮਾੜਾ ਨਾ ਬੋਲੋ, ਠੀਕ ਹੈ ਜੀ।
ਬਿਲਕੁਲ
ਔਰ ਤੁਸੀਂ ਵੀ ਸਪੋਰਟ ਕਰੋ ਸਾਰੀ ਦੁਨੀਆ ਰਲ ਕੇ ਪੰਜਾਬ ਦਾ, ਅਸੀਂ ਪੰਜਾਬ ਨਾਲ ਖੜਨਾ ਆ। ਦੇਵ ਵੀਰੇ ਕੁਝ ਕਹੋਗੇ ਤੁਸੀਂ?
ਮੈਂ ਸਿਰਫ ਇਹੀ ਕਹੂੰਗਾ ਕਿ ਮੈਡੀਸਿਨਸ ਦੀ ਹੁਣ ਛੋਟੀਆਂ ਛੋਟੀਆਂ ਚੀਜ਼ਾਂ ਨੇਗੀਆਂ, ਜਿੱਦਾਂ ਕਿਸੇ ਨੂੰ ਬੀਪੀ ਦੀ ਪ੍ਰੋਬਲਮ ਹੈ, ਕਿਸੇ ਦੇ ਗੈਸ ਬਣਦੀ ਹੈ, ਕਿ ਕਈਆਂ ਨੂੰ ਹੋਰ ਤਰ੍ਹਾਂ ਦੀ ਪ੍ਰੋਬਲਮ ਹੈਗੀ ਆ, ਉਹ ਮੈਡੀਸਿਨ ਦੀ ਬਹੁਤ ਲੋੜ ਆ। ਭਾਈ ਡਾਕਟਰ ਸਾਹਿਬ ਹੋਣੀ ਬਹੁਤ ਵਧੀਆ ਕੰਮ ਕਰ ਰਹੇ ਨੇ,
ਬੰਦ ਕਰਾਇਓ।
ਕੋਈ
ਨਾਲ ਨਾਲ ਜਿਹੜੇ ਪਸ਼ੂ ਨੇ
ਹੋਰ ਵੀ ਵੀਰ ਨੇ ਬਾਬਾ ਤੁਸੀਂ
ਆ ਰਿਹਾ ਬਸ।
ਉਹਨਾਂ ਦਾ ਵੀ ਕਰ ਰਹੇ।
ਇਹ ਇਹ ਜਿਹੜਾ ਇਹਨਾਂ ਦਾ ਦਰਦ ਆ ਨਾ, ਜਿਹੜਾ ਇਹ ਇਲਾਕਾ ਵਾ ਨਾ, ਇਹ ਪੰਜਾਬ ਜਿਹੜਾ ਜਿਹੜਾ ਇਲਾਕਾ ਡੁੱਬਿਆ ਪਿਆ ਨਾ, ਅਸਲ ਦੇ ਵਿੱਚ ਇਹ ਪੰਜਾਬ ਦੀ ਬੈਕ ਆ। ਇਹਨੂੰ
ਸਹੀ ਹੈ, ਸਹੀ
ਬੈਕਬੋਨ।
ਬੈਕਵਰਡ ਨਾ ਕਹੋ ਤੁਸੀਂ, ਇਹ ਬੈਕ ਆ। ਜਿਹੜਾ ਇਹ ਇੰਨਾ ਜਿਹੜਾ ਫਲੱਡ ਆਇਆ ਪਿਆ ਨਾ, ਉਹਨੂੰ ਆਪਣੀ ਪਿੱਠ ਤੇ ਝੱਲਣ ਡਈ ਆ।
ਹੈ, ਬਿਲਕੁਲ ਜੀ ਬਿਲਕੁਲ
ਸਹੀ ਆ ਇਹ।
ਦੁਨੀਆ ਤੇ ਦੁਨੀਆ ਤੇ ਕੋਈ ਵੀ ਕਿਤੇ ਵੀ ਮੁਸੀਬਤ ਪਈ ਆ, ਉੱਥੇ ਪੰਜਾਬੀ ਗਏ ਨੇ ਤੇ ਇਸ ਟਾਈਮ ਪੰਜਾਬ ਦੇ ਉੱਤੇ ਮੁਸੀਬਤ ਆਈ ਆ ਤੇ ਪੰਜਾਬੀਆਂ ਦਾ ਹੱਕ ਬਣਦਾ, ਪੰਜਾਬੀਆਂ ਦਾ ਫਰਜ਼ ਬਣਦਾ ਕਿ ਉਹ ਪੰਜਾਬ ਦੇ ਨਾਲ ਖੜਨ।
ਹਾਂ,
ਬਾਕੀ ਜਿਹੜੇ ਬੈਕਵਰਡ ਕਹਿੰਦੇ ਨੇ ਕਿ ਮੈਂ ਇੱਕ ਗੱਲ ਦੱਸਦਾ ਕਿ ਪੰਜਾਬ ਸ਼ੁਰੂ ਹੀ ਇੱਥੋਂ ਹੁੰਦਾ, ਗਾਹਾਂ ਜਾ ਕੇ ਗਾਹਾਂ ਫਿਰ ਜਾ ਕੇ ਚੰਡੀਗੜ੍ਹ, ਦਿੱਲੀ ਫੇਰ ਲੱਗਦਾ।
ਬਿਲਕੁਲ ਜੀ, ਆਪਾਂ ਨਾਲ। ਕਿਆ ਬਾਤ ਹੈ, ਸਹੀ ਹੈ।
ਦੂਰ ਦੂਰ ਤੱਕ ਪਾਣੀ ਪਾਣੀ ਆ, ਪੈਲੀ ਤੇ ਦਰਿਆ ਦੋਨੋਂ ਇੱਕੋ ਹੋਏ ਪਏ ਨੇ। ਆਪਾਂ ਪੈਲੀ ਨੂੰ ਦੇਖ ਕੇ ਇਹ ਨਹੀਂ ਜੱਜ ਕਰ ਸਕਦੇ ਕਿ ਇਹ ਦਰਿਆ ਵਾ ਕਿ ਪੈਲੀ ਆ, ਤੇ ਦਰਿਆ ਨੂੰ ਦੇਖ ਕੇ ਇਹ ਨਹੀਂ ਜੱਜ ਕਰ ਸਕਦੇ ਇਹ ਦਰਿਆ ਵਾ ਕਿ ਪੈਲੀ ਆ। ਸਭ ਤੋਂ ਵੱਡੀ ਗੱਲ ਇਹ ਆ, ਮੈਨੂੰ ਪਤਾ ਨਹੀਂ ਕਹਿਣਾ ਚਾਹੀਦਾ ਕਿ ਨਹੀਂ ਕਹਿਣਾ ਚਾਹੀਦਾ, ਭਾਈ ਜਿੱਥੇ ਸਰਕਾਰਾਂ ਨਹੀਂ ਨਾ ਆ ਸਕੀਆਂ ਉੱਥੇ ਪੰਜਾਬੀ ਪਹੁੰਚ ਗਏ। ਸਤਿ ਸ੍ਰੀ ਅਕਾਲ। ਓਕੇ ਵੀਰੇ, ਟੇਕ ਕੇਅਰ। ਸਤਿ ਸ੍ਰੀ ਅਕਾਲ। ਬਾਈ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ, ਜਿੰਨੇ ਵੀ ਦੇਖਦੇ ਪਏ ਨੇ, ਮੈਂ ਬਹੁਤ ਹਾਲੇ ਛੋਟਾ, ਤੁਸੀਂ ਮੇਰੇ ਨਾਲੋਂ ਬਹੁਤ ਸਿਆਣੇ ਹੋ ਸਾਰੇ ਜਾਣੇ, ਤੁਸੀਂ ਬਹੁਤ ਦੁਨੀਆ ਦੇਖੀ ਆ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦੇ ਲੋਕੀ ਬੈਠੇ ਨੇ ਉਰੇ। ਪਤਾ ਨਹੀਂ ਮੈਂ ਗਲਤ ਕਹੂੰਗਾ ਜਾਂ ਸਹੀ ਕਹੂੰਗਾ, ਪਰ ਜੋ ਅੱਜ ਹਾਲਾਤ ਦੇਖਿਆ ਸਵੇਰ ਤੋਂ ਲੈ ਕੇ ਹੁਣ ਤੱਕ ਦੇ, ਮੈਂ ਮੈਂ ਕੱਲ੍ਹ ਦਾ ਬਿਮਾਰ ਆ, ਇੱਕਦਮ ਅਚਾਨਕ ਚਲੋ ਮੇਰੀ ਤਬੀਅਤ ਖਰਾਬ ਹੋ ਗਈ, ਫਿਰ ਵੀ ਇਹ ਹੋਇਆ ਕਿ ਨਹੀਂ ਜਾਣਾ, ਆਪਾਂ ਸੇਵਾ ਕਰਨੀ ਆ। ਉਰੇ ਆ ਕੇ ਜਦੋਂ ਮੈਂ ਦੇਖਿਆ ਜਿੱਥੇ ਰਹਿ ਰਹੇ ਆ, ਜਿੱਥੇ ਵਾਹਿਗੁਰੂ ਨੇ ਰੱਖਿਆ, ਬਹੁਤ ਸਹੀ ਆ। ਬਿਮਾਰੀ ਤਾਂ ਕੁਛ ਵੀ ਨਹੀਂ ਯਾਰ, ਜੋ ਪਰਮਾਤਮਾ ਨੇ ਵਕਤ ਪਾਇਆ ਇਹ ਬਹੁਤ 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 ਬੁਰੇ ਹਾਲ ਨੇ। ਆਪਾਂ ਇੱਕ ਦੂਜੇ ਨਾਲ ਨਾ ਈਰਖਾ ਕਰ ਲੈਂਦੇ ਹਾਂ, ਇੱਕ ਦੂਜੇ ਨਾਲ ਗੁੱਸਾ ਕਰ ਲੈਂਦੇ ਹਾਂ, ਇੱਕ ਦੂਜੇ ਨਾਲ ਆਪਾਂ ਲੜ ਲੈਂਦੇ ਹਾਂ, ਪਰ ਇਸ ਟਾਈਮ ਇਹ ਸਾਰੀਆਂ ਚੀਜ਼ਾਂ ਨਾਲੋਂ ਇਕਜੁੱਟ ਹੋ ਕੇ ਪੰਜਾਬ ਦਾ ਸਾਥ ਦੇਣਾ ਬਹੁਤ ਜ਼ਰੂਰੀ ਆ। ਗੁੱਸੇ, ਗਿਲੇ, ਈਰਖਾ, ਵਿਰੋਧ, ਨਿੰਦਿਆ, ਇਹ ਚੀਜ਼ਾਂ ਨੂੰ ਦੂਰ ਰੱਖ ਕੇ ਜੇ ਤੁਸੀਂ ਪੰਜਾਬ ਦੇ ਹਾਲਾਤ ਦੇਖੋ ਨਾ ਕਿ ਕੀ ਹਾਲ ਨੇ ਉਰੇ, ਲੋਕੀ ਕਿੰਨੇ ਔਖੇ ਫਸੇ ਹੋਏ ਨੇ, ਲੋਕੀ ਕਿਸ ਵਕਤ ਚੋਂ ਨਿਕਲਦੇ ਪਏ ਨੇ। ਮੈਂ ਇੱਕ ਤੁਹਾਨੂੰ ਛੋਟਾ ਜਿਹਾ ਹਾਲਾਤ ਦਿਖਾਉਣਾ। ਇਹ ਰੋਡ ਆ, ਇਹ ਪੈਲੀ ਆ, ਇਦੋਂ ਅੱਗੇ ਰਾਵੀ ਰਾਵੀ ਆ, ਉਹਦਾ ਪਾਣੀ ਸਾਰਾ ਰੋਡ ਤੇ ਪੈਲੀ ਦੇ ਵਿੱਚ ਆ ਗਿਆ ਤੇ ਤੁਸੀਂ ਇਹ ਜੱਜ ਨਹੀਂ ਕਰ ਸਕਦੇ ਕਿ ਇਹਦੇ ਵਿੱਚ ਰੋਡ ਕਿਹੜੀ ਆ, ਪੈਲੀ ਕਿਹੜੀ ਆ ਤੇ ਰਾਵੀ ਕਿਹੜੀ ਆ। ਇਕੁਅਲ ਹੋਇਆ ਪਿਆ ਜ਼ਮੀਨ ਤੇ ਤੁਸੀਂ ਦਰਿਆ, ਇਹਨਾਂ ਦੋਨਾਂ ਨੂੰ ਡਿਫਾਈਨ ਨਹੀਂ ਕਰ ਸਕਦੇ। ਇਕਜੁੱਟ ਹੋਵੋ, ਪੰਜਾਬ ਪੰਜਾਬ ਦੇ ਨਾਲ ਖੜੇ, ਲੋੜ ਹੈ ਇਸ ਟਾਈਮ। ਜੇ ਮੇਰੀ ਇੱਕ ਗੱਲ ਸੁਣ ਕੇ ਕੋਈ ਇੱਕ ਜਾਣਾ ਵੀ ਆ ਕੇ ਉਰੇ ਮਦਦ ਕਰ ਗਿਆ ਨਾ, ਤਾਂ ਮੈਂ ਸੋਚੂਗਾ ਕਿ ਮੇਰਾ ਕਿਹਾ ਸਫਲ ਹੋ ਗਿਆ। ਆਪਾਂ ਹੋਰ ਵੀ ਬਹੁਤ ਮਦਦ ਕਰਦੇ ਹਾਂ, ਹੋਰ ਵੀ ਬਹੁਤ ਪੈਸੇ ਖਰਾਬ ਕਰਦੇ ਹਾਂ, ਹੋਰ ਵੀ ਵਾਧੂ ਚੀਜ਼ਾਂ ਲਾਈਕ ਵਾਧੂ ਬੇਫਾਲਤੂ ਚੀਜ਼ਾਂ ਕਰਦੇ ਹਾਂ, ਪਰ ਉਹਨਾਂ ਬੇਫਾਲਤੂ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਘਟਾ ਕੇ ਉਰੇ ਮਤਲਬ ਦੀ ਚੀਜ਼ ਆ ਜਿਹੜੀ ਮਤਲਬ ਦਾ ਮੁੱਲ ਆ, ਉਹ ਕਰ ਲਓ, ਬਹੁਤ ਬੈਨੀਫੀਸ਼ੀਅਲ ਆ। ਧੰਨਵਾਦ। ਜੇ ਕੁਛ ਗਲਤ ਬੋਲਿਆ ਗਿਆ ਹੋਵੇ ਤਾਂ ਮਾਫ ਕਰਿਓ, ਜੇ ਕੁਛ ਨਾ ਸਮਝੀ ਚ ਬੋਲਿਆ ਗਿਆ ਹੋਵੇ ਤਾਂ ਵੀ ਮਾਫ ਕਰਿਓ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਪਰਮਾਤਮਾ ਸਭ ਨੂੰ ਇੱਕ ਰੱਖੇ, ਪਰਮਾਤਮਾ ਸਭ ਨੂੰ ਸਮੱਤ 'ਚ ਰੱਖੇ। ਧੰਨਵਾਦ।